ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। City Centre welfare Association ਵੱਲੋਂ ਚੇਅਰਮੈਨ ਭੁਪਿੰਦਰ ਸਿੰਘ ਵਾਲੀਆ ਤੇ ਸਾਰੇ ਮੈਂਬਰਾਂ ਦੇ ਸਹਿਯੋਗ ਸਦਕਾ City Centre ਵਿਖੇ ਕਰਵਾਏ ਗਏ ਵਿਕਾਸ ਕਾਰਜਾਂ ਲਈ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਹੋਟਲ ਅੰਮ੍ਰਿਤਸਰ ਇੰਟਰਨੈਸ਼ਨਲ ਵਿਖੇ ਕਰਵਾਇਆ ਗਿਆ। ਇਸ ਮੌਕੇ ਹਲਕਾ ਵਿਧਾਇਕ ਜੀਵਨਜੋਤ ਕੌਰ ਮੁੱਖ ਮਹਿਮਾਨ ਵਜੋਂ ਪਹੁੰਚੇ ਅਤੇ ਉਹਨਾਂ ਵੱਲੋਂ City Centre ਵਿਖੇ ਕਰਵਾਏ ਗਏ ਵਿਕਾਸ ਕਾਰਜਾਂ ਲਈ ਉਹਨਾਂ ਦਾ ਸਨਮਾਨ ਅਤੇ ਧੰਨਵਾਦ ਕੀਤਾ ਗਿਆ। ਚੇਅਰਮੈਨ ਭੁਪਿੰਦਰ ਸਿੰਘ ਵਾਲੀਆ ਨੇ ਸੰਬੋਧਨ ਕਰਦਿਆਂ ਇੱਥੇ ਹੋਰ ਹੋਣ ਵਾਲੇ ਕੰਮ, ਜਿਨ੍ਹਾਂ ਵਿੱਚ ਇੱਥੋਂ ਦੀ ਸਾਫ਼ ਸਫਾਈ, ਪਬਲਿਕ ਟਾਇਲਟਸ ਬਣਾਉਣ, ਇਲਾਕੇ ਵਿੱਚ ਪੁਲਿਸ ਪੈਟਰੋਲਿੰਗ ਯਕੀਨੀ ਬਣਾਉਣ ਅਤੇ ਇੱਥੇ ਹੋ ਰਹੀ ਨਾਜਾਇਜ਼ ਪਾਰਕਿੰਗ ਹਟਾਉਣ ਬਾਰੇ ਮੰਗਾਂ ਰੱਖੀਆਂ। ਵਿਧਾਇਕ ਜੀਵਨਜੋਤ ਕੌਰ ਨੇ ਇੱਥੇ ਹੋਣ ਵਾਲੇ ਹੋਰ ਕਾਰਜ ਛੇਤੀ ਹੀ ਕਰਵਾਉਣ ਦਾ ਭਰੋਸਾ ਦਿੱਤਾ। ਇਸ ਮੌਕੇ ਵਾਈਸ ਚੇਅਰਮੈਨ ਰਣਜੀਤ ਸਿੰਘ, ਜਨਰਲ ਸਕੱਤਰ ਪ੍ਰਭਜੋਤ ਸਿੰਘ, ਫਾਈਨੈਂਸ ਸਕੱਤਰ ਹਿਤੇਸ਼ ਮੰਨਨ, ਸਕੱਤਰ ਜਤਿਨ ਕੁਮਾਰ ਭੋਲਾ, ਕਰਨਦੀਪ ਸਿੰਘ, ਹਰਮੀਤ ਸਿੰਘ sunny ਅਤੇ ਸਰਬਜੀਤ ਸਣੇ ਸਾਰੇ ਮੈਂਬਰ ਮੌਜੂਦ ਸਨ।
ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ City Centre welfare Association ਦਾ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਉਹਨਾਂ ਨੇ ਸਨਮਾਨਿਤ ਕੀਤਾ, ਕਿਉਂਕਿ ਉਹਨਾਂ ਨੂੰ ਲੱਗਾ ਵੀ ਇਹ ਪਹਿਲੀ ਸਰਕਾਰ ਆਈ ਹੈ ਜਿਹੜਾ ਦੱਸ ਰਹੇ ਸੀ ਕਿ 1995 ਤੋਂ ਬਾਅਦ, 30 ਸਾਲ ਬਾਅਦ ਉਹਨਾਂ ਦੀ ਕਿਤੇ ਇੱਥੇ ਸੁਣਵਾਈ ਹੋਈ ਹੈ, ਉਹਨਾਂ ਦੇ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਗਏ ਨੇ। ਔਰ ਜਿਵੇਂ ਮੈਂ ਕਿਹਾ ਕਿ ਡਿਵੈਲਪਮੈਂਟ ਦਾ ਪ੍ਰੋਸੈਸ ਜਿਹੜਾ ਹੈ ਹਮੇਸ਼ਾ ਚੱਲਦਾ ਰਹਿਣਾ। ਸੋ ਮੈਂ ਇਹ ਬਿਲਕੁਲ ਨਹੀਂ ਕਹਿ ਰਹੀ ਕਿ ਕੰਮ ਸਾਰੇ ਹੀ ਹੋ ਗਏ ਨੇ। ਜਿਹੜੇ ਰਹਿੰਦੇ ਨੇ, ਜਿਹੜੇ ਅੱਜ ਮੈਨੂੰ ਦੱਸੇ ਗਏ ਨੇ, ਇਹ ਵੀ ਕੰਮ ਜਿਹੜੇ ਬਹੁਤ ਜਲਦ ਅਸੀਂ ਪੂਰੇ ਕਰਵਾ ਦਾਂਗੇ। ਔਰ ਤੁਹਾਡੇ ਰਾਹੀਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਅੱਜ 3.5 ਸਾਲ ਬਾਅਦ ਸਾਨੂੰ ਇਹ ਦੱਸਣ 'ਚ ਮਾਣ ਮਹਿਸੂਸ ਹੁੰਦਾ ਹੈ ਕਿ ਜਿਹੜੇ ਜਿਹੜੇ ਕੰਮ ਅਸੀਂ ਲੋਕਾਂ ਦੇ ਵਿੱਚ ਉਦੋਂ ਵਾਅਦੇ ਵੀ ਕੀਤੇ ਸੀਗੇ ਔਰ ਜਿਹੜੇ ਮਹਿਸੂਸ ਕੀਤੇ ਸੀ ਕਿ ਇਹ ਕੰਮ ਹੋਣੇ ਚਾਹੀਦੇ, ਅਸੀਂ ਕਰਾਏ ਆ। ਜਿਵੇਂ ਜਿੱਥੇ ਜਿੱਥੇ ਸੀਵਰੇਜ ਨਹੀਂ ਸੀ, ਬਹੁਤ ਏਰੀਆ ਮੇਰਾ, ਮੈਂ ਸਪੈਸੀਫਾਈ ਕਰਾਂਗੇ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਕਿ ਕਿੰਨੇ ਕਿਲੋਮੀਟਰਸ ਅਸੀਂ ਸੜਕ ਪਵਾਤੀ ਹੈ। ਜੇ ਮੈਂ ਇਕੱਲੀ 19 ਨੰਬਰ ਵਾਰਡ ਦੀ ਗੱਲ ਕਰਾਂ ਤੇ ਮੇਰੇ ਖਿਆਲ 70 ਤੋਂ 75 ਗਲੀਆਂ 19 ਨੰਬਰ ਵਾਰਡ 'ਚ ਬਣੀਆਂ ਨੇ। ਵੇਰਕੇ 18 ਨੰਬਰ ਵਾਰਡ ਦੇ ਵਿੱਚ ਸਾਡੇ ਸੀਵਰੇਜ, ਪਾਣੀ ਦੀ ਸਪਲਾਈ, ਸੜਕਾਂ, ਮੁਹੱਲਾ ਕਲੀਨਿਕ, ਉਸ ਤੋਂ ਬਾਅਦ ਇੱਕ ਸਾਡਾ ਕਮਿਊਨਿਟੀ ਹਾਲ ਜਿਸ ਦੀ ਮੰਗ ਸੀਗੀ, ਸੇਵਾ ਕੇਂਦਰ ਦੀ ਮੰਗ ਸੀਗੀ, ਇੱਕ ਪਬਲਿਕ ਵਾਸ਼ਰੂਮ। ਤੁਸੀਂ ਦੇਖੋਗੇ 70 70 ਸਾਲ ਜਿਨ੍ਹਾਂ ਪਾਰਟੀਆਂ ਨੇ ਰਾਜ ਕੀਤਾ ਅਦਲ ਬਦਲ ਕੇ ਪੰਜਾਬ ਦੇ ਉੱਤੇ, ਕਿਤੇ ਪਬਲਿਕ ਟਾਇਲਟਸ ਨਹੀਂ ਹੈ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਦੇਖ ਕੇ ਆਓ ਕਿ ਅਸੀਂ ਵੇਰਕੇ ਜਿਹੜੇ ਪਬਲਿਕ ਟਾਇਲਟਸ ਬਣਾਏ ਹੈਗੇ ਆ, ਉਹ ਕਿੰਨੇ ਸੋਹਣੇ ਬਣੇ ਆ।
City Centre ਕਿਸੇ ਵੀ ਸ਼ਹਿਰ ਦਾ ਦਿਲ ਹੁੰਦਾ। ਅਸੀਂ City Centre ਦੇ, ਸਾਡੇ ਕਾਰੋਬਾਰ ਨੇ ਇੱਥੇ, ਅਸੀਂ ਸਾਰੇ ਇੱਥੇ ਲੋਕ ਰਹਿੰਦੇ ਹਾਂ, ਪਰ ਇਸ City Centre ਦੀ ਬਹੁਤ ਹੀ ਭੈੜੀ ਹਾਲਤ ਸੀ। 1995 ਤੋਂ ਬਾਅਦ ਕੋਈ ਵੀ ਵਿਕਾਸ ਦਾ ਕੰਮ ਇੱਥੇ ਜਿਹੜਾ ਉਹ ਨਹੀਂ ਹੋਇਆ। ਕਦੀ ਥੋੜ੍ਹਾ ਬਹੁਤਾ ਜੇ ਕਿਤੇ 2012 'ਚ ਮਾੜਾ ਮੋਟਾ ਨਾਂ ਨਮੂਨਾ ਹੋਇਆ ਸੀ, ਪਰ ਫਿਰ ਵੀ ਕੋਈ ਵਿਕਾਸ ਨਹੀਂ ਸੀ ਹੋਇਆ। ਮਾਨਯੋਗ ਜੀਵਨ ਜੋਤ ਕੌਰ MLA ਜੀ ਨਾਲ ਅਸੀਂ ਰਿਕੁਐਸਟ ਕੀਤੀ, ਉਹਨਾਂ ਨੇ ਇਸ ਇਲਾਕੇ ਨੂੰ ਬਜਟ ਦਵਾਇਆ ਔਰ ਕੰਮ ਸ਼ੁਰੂ ਕਰਵਾਇਆ। ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਰੇ ਇਲਾਕੇ 'ਚ ਬਹੁਤ ਵੱਡਾ ਸੀਵਰ ਪੈ ਗਿਆ ਔਰ ਕਿਉਂਕਿ ਇੱਥੇ ਵਾਟਰ ਲੌਗਿੰਗ ਔਰ ਸੀਵਰ ਬੰਦ ਰਹਿੰਦੇ ਸੀ, ਹੋਟਲ ਬਹੁਤ ਨੇ, ਪਾਣੀ ਦਾ ਜਿਹੜਾ ਜਾਂਦੇ ਆ ਵੇਸਟ, ਉਹਦੇ ਨਾਲ ਹਮੇਸ਼ਾ ਹੀ ਸੀਵਰ ਸੁਪਰ ਸੱਕਰ ਮੰਗਾਉਣ 'ਤੇ ਹੀ ਅਸੀਂ ਰਹਿੰਦੇ ਸੀ। ਪਰ ਹੁਣ ਅਸੀਂ ਨਵਾਂ ਸੀਵਰ ਪੈ ਗਿਆ, ਪਾਣੀ ਦੀ ਪ੍ਰੋਬਲਮ ਮਾਨਯੋਗ ਮੈਡਮ ਜੀ ਨੇ ਸਾਡੀ ਹੱਲ ਕਰ ਦਿੱਤੀ ਹੈ।